ਹੈਲੋ ਗਾਇਜ਼, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ। ਅੱਜ ਮੈਂ ਤੁਹਾਨੂੰ ਦੱਸੂੰਗੀ ਕੜੀ ਪੱਤੇ ਦੇ ਬਾਰੇ। ਆਪਾਂ ਨੂੰ ਕੜੀ ਪੱਤਾ ਕਿਉਂ ਖਾਣਾ ਚਾਹੀਦਾ ਹੈ, ਕੜੀ ਪੱਤਾ ਦੇ ਖਾਣ ਨਾਲ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਅੱਜ ਕੱਲ੍ਹ ਬਹੁਤ ਸਾਰੀਆਂ ਬਿਮਾਰੀਆਂ ਚੱਲ ਰਹੀਆਂ ਨੇ, ਉਹਨਾਂ ਸਾਰੀਆਂ ਬਿਮਾਰੀਆਂ ਦੇ ਵਿੱਚੋਂ ਕੁਝ ਬਿਮਾਰੀਆਂ ਦਾ ਜਿਹੜਾ ਇਲਾਜ ਹੈ ਇਕੱਲਾ ਕੜੀ ਪੱਤਾ ਹੈ। ਕੜੀ ਪੱਤੇ ਦੇ ਜੇ ਆਪਾਂ ਪੰਜ ਚਾਰ ਪੱਤੇ ਰੈਗੂਲਰ ਖਾਈਏ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਦੇਖਣ ਨੂੰ ਮਿਲਦਾ। ਜਿਵੇਂ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਹੈ ਨਾ ਫੈਟ ਵੱਧ ਰਹੀ ਹੈ ਲੋਕਾਂ ਨੂੰ, ਕੈਲਸਟ੍ਰੋਲ ਵੱਧ ਰਿਹਾ, ਬੀ ਪੀ ਵੱਧ ਰਿਹਾ, ਸ਼ੂਗਰ ਵੱਧ ਰਿਹਾ, ਚਿੱਟੇ ਵਾਲ ਆਉਣ ਦਾ ਤਾਂ ਬਸ ਤੁਸੀਂ ਪੁੱਛੋ ਹੀ ਨਾ। ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਸਾਰਿਆਂ ਦੇ ਚਿੱਟੇ ਵਾਲ ਆਉਣੇ ਸ਼ੁਰੂ ਹੋ ਰਹੇ ਨੇ। ਅਤੇ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਹੈ ਜਿਹੜਾ ਇਕੱਲਾ ਕੜੀ ਪੱਤਾ ਗਾ। ਅਤੇ ਆਪਾਂ ਨੂੰ ਹਰ ਇੱਕ ਘਰ ਦੇ ਵਿੱਚ ਇੱਕ ਪੌਦਾ ਲਾਉਣਾ ਬਹੁਤ ਜ਼ਰੂਰੀ ਹੈ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਵਾਤਾਵਰਨ ਕਿੰਨਾ ਜ਼ਿਆਦਾ ਹੈ ਨਾ ਪ੍ਰਦੂਸ਼ਣ ਦੇ ਵਿੱਚ ਆ ਰਿਹਾ ਹੈਗਾ, ਅਤੇ ਹਰ ਇੱਕ ਘਰ ਦੇ ਵਿੱਚ ਜੇ ਪੌਦਾ ਲੱਗਿਆ ਹੋਊਗਾ ਤਾਂ ਬਹੁਤ ਜ਼ਿਆਦਾ ਆਪਾਂ ਨੂੰ ਫਾਇਦਾ ਮਿਲੂਗਾ ਹਰ ਇੱਕ ਨੂੰ। ਅਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿੱਪ ਬਿਲਕੁਲ ਵੀ ਨਾ ਕਰਿਓ, ਕਿਉਂਕਿ ਅੱਜ ਦੀ ਜਿਹੜੀ ਵੀਡੀਓ ਵੀਡੀਓ ਹੈ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਆ। ਅੱਜ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਮਿਲੂਗੀ ਜਿਹੜੀ ਤੁਹਾਨੂੰ ਪਹਿਲਾਂ ਨਹੀਂ ਹੋਣੀ। ਅਤੇ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਚਲੋ ਫਿਰ ਆਪਾਂ ਵਧਦੇ ਹਾਂ ਆਪਦੇ ਵੀਡੀਓ ਵੱਲ। ਤੁਹਾਨੂੰ ਸਾਰਿਆਂ ਨੂੰ ਇੱਕ ਛੋਟੀ ਜਿਹੀ ਰਿਕੁਐਸਟ ਆ, ਬੇਨਤੀ ਆ ਕਿ ਵੀਡੀਓ ਤੁਸੀਂ ਸਾਰੀ ਦੇਖ ਤਾਂ ਲੈਂਦੇ ਹੋ ਪਰ ਸਬਸਕ੍ਰਾਈਬਰ ਨਹੀਂ ਕਰਦੇ, ਮੇਰੇ ਕੋਲ ਸ਼ੋਅ ਹੋ ਜਾਂਦੇ ਹੈਗੇ। ਤੇ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਇਹਦੇ ਨਾਲ ਮੇਰਾ ਮੋਟੀਵੇਸ਼ਨ ਵੱਧਦਾ ਵੀ ਮੈਂ ਵੱਧ ਤੋਂ ਵੱਧ ਵੀਡੀਓ ਅਪਲੋਡ ਕਰਾਂ। ਸੋਹਣੇ ਸੋਹਣੇ ਟੌਪਿਕ ਕਮੈਂਟ ਦੇ ਵਿੱਚ ਆ ਕੇ ਮੈਨੂੰ ਸੁਜੈਸਟ ਕਰ ਸਕਦੇ ਹੋ ਮੈਂ ਨੈਕਸਟ ਵੀਡੀਓ ਕਿਸ ਚੀਜ਼ ਦੇ ਉੱਤੇ ਪਾਵਾਂ। ਅਸੀਂ ਬਹੁਤ ਸਾਰੇ ਪੌਦੇ ਆ ਜਿਹੜੇ ਉਹ ਆਪਦੇ ਪਲਾਂਟ ਦੇ ਵਿੱਚ ਗਰੋ ਕੀਤੇ ਹੋਏ ਨੇ, ਤੇ ਹਰ ਇੱਕ ਵੀਡੀਓ, ਹਰ ਇੱਕ ਪਲਾਂਟ ਦੀ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਗੀ। ਤੇ ਚਲੋ ਫਿਰ ਆਪਾਂ ਕਰਦੇ ਹਾਂ ਆਪਦੀ ਵੀਡੀਓ ਸਟਾਰਟ। ਤੇ ਜੀ ਆਪਾਂ ਗੱਲ ਕਰ ਰਹੇ ਸੀ ਫੈਟ ਦੀ। ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸਾਰਿਆਂ ਜਾਣਿਆਂ ਨੂੰ ਫੈਟ ਕਿੰਨੀ ਜ਼ਿਆਦਾ ਹੈ ਨਾ ਵਧੀ ਹੋਈ ਹੈਗੀ, ਤੇ ਉਨੀ ਜ਼ਿਆਦਾ ਸਾਰਿਆਂ ਨੂੰ ਬਿਮਾਰੀਆਂ ਨੇ। ਜਿੱਥੋਂ ਮਰਜ਼ੀ ਤੁਸੀਂ ਪੁੱਛ ਲਓ, ਹਰ ਇੱਕ ਕੋਈ ਨਾ ਕੋਈ ਤੁਹਾਨੂੰ ਬਿਮਾਰੀ ਗਿਣਾ ਹੀ ਦਊਗਾ। ਤੇ ਇਹਦਾ ਜਿਹੜਾ ਰੀਜ਼ਨ ਹੈਗਾ ਉਹ ਕੀ ਹੈਗਾ? Fast food. ਅੱਜ ਕੱਲ੍ਹ ਲੋਕ ਫਾਸਟ ਫੂਡ ਕੰਨੀ ਬਹੁਤ ਜ਼ਿਆਦਾ ਝੁਕ ਰਹੇ ਨੇ। ਪਹਿਲਾਂ ਕੀ ਹੁੰਦਾ ਸੀਗਾ? ਪਹਿਲਾਂ ਕੋਈ ਫਾਸਟ ਫੂਡ ਨਹੀਂ ਹੁੰਦਾ ਸੀ। ਜਿਵੇਂ ਘਰ ਦੇ ਵਿੱਚ ਸਿੰਪਲ ਦਾਲ ਰੋਟੀ ਬਣਦੀ ਸੀਗੀ, ਲੋਕ ਉਹੀ ਖਾਂਦੇ ਸੀ। ਘਰ ਦੇ ਜਿਹੜੇ ਕੰਮ ਸੀ ਉਹ ਬਹੁਤ ਵਧੀਆ ਢੰਗ ਨਾਲ ਹੁੰਦੇ ਸੀਗੇ, ਅਤੇ ਉਹ ਸਾਰੇ ਜਾਣੇ ਆਪਦਾ ਜਿਹੜਾ ਕੰਮ ਸੀ ਉਹ ਹੱਥੀਂ ਕਰਦੇ ਸੀ। ਪਰ ਅੱਜ ਕੱਲ੍ਹ ਕੀ ਹੈ, ਹੱਥੀਂ ਕੰਮ ਕਰਨ ਵਾਲਿਆਂ ਦੀ ਜਿਹੜੀ ਥਾਂ ਹੈ ਉਹ ਕਿਹਨਾਂ ਨੇ ਲੈ ਲਈ? ਮਸ਼ੀਨਾਂ ਨੇ ਲੈ ਲਈ। ਆਪਾਂ ਜਿਹੜਾ ਕੰਮ ਕਰਦੇ ਹਾਂ ਹੁਣ ਮਸ਼ੀਨਾਂ ਦੇ ਰਾਹੀਂ ਕਰਦੇ ਹਾਂ ਸਾਰਾ, ਜਿਵੇਂ ਵਾਸ਼ਿੰਗ ਮਸ਼ੀਨ ਆ ਗਈ ਅਤੇ ਸਟੈਂਡਿੰਗ ਪੋਚੇ ਲਾਉਣ ਵਾਸਤੇ ਆ ਗਏ।
ਤੇ ਚੁੱਲ੍ਹੇ ਦੀ ਥਾਂ ਗੈਸਾਂ ਨੇ ਲੈ ਲਈ। ਪਹਿਲਾਂ ਦੇ ਜ਼ਮਾਨੇ 'ਚ ਕੀ ਹੁੰਦਾ ਸੀ, ਲੋਕ ਬਹਿ ਕੇ ਰੋਟੀ ਬਣਾਉਂਦੇ ਸੀਗੇ ਤੇ ਅੱਜ ਕੱਲ੍ਹ ਲੋਕ ਖੜ੍ਹੇ ਖੜ੍ਹੇ ਬਣਾਉਂਦੇ, ਜਿਹਦੇ ਕਰਕੇ ਜਿਹੜੀ ਫੈਟ ਆ ਉਹ ਬਹੁਤ ਜ਼ਿਆਦਾ ਵੱਧ ਰਹੀ ਹੈਗੀ। ਤੇ ਜਿਹੜਾ ਇਹ ਕੜੀ ਪੱਤਾ ਹੈਗਾ ਜੀ, ਉਹ ਤੁਹਾਨੂੰ ਇਹ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਉਂਦਾ ਗਾ। ਇਹਦੇ ਨਾਲ, ਇਹਦੇ ਖਾਣ ਨਾਲ ਤੁਹਾਨੂੰ ਕੋਈ ਐਕਸਰਸਾਈਜ਼ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਾਰਿਆਂ ਕੋਲੇ ਟਾਈਮ ਵੀ ਬਹੁਤ ਘੱਟ ਆ ਤੇ ਉਹਨਾਂ ਨੂੰ ਘੱਟ ਟਾਈਮ ਦੇ ਵਿੱਚ ਵੱਧ ਫਾਇਦਾ ਹੋਣ ਵਾਲੀਆਂ ਚੀਜ਼ਾਂ ਮਿਲਣੀਆਂ ਜ਼ਰੂਰੀ ਨੇ। ਤੇ ਇਹ ਸਾਰਿਆਂ ਤੋਂ ਵਧੀਆ ਤੁਸੀਂ ਚਮਤਕਾਰੀ ਨੁਸਖਾ ਵੀ ਕਹਿ ਸਕਦੇ ਹੋਗੇ। ਤੁਸੀਂ ਇਹਨੂੰ ਚਾਹੇ ਸਬਜ਼ੀ ਦੇ ਵਿੱਚ ਗ੍ਰਾਈਂਡ ਕਰਕੇ ਖਾ ਸਕਦੇ ਹੋ, ਚਾਹੇ ਨਿਰਣੇ ਕਾਲਜੇ ਖਾ ਸਕਦੇ ਹੋ, ਨਹੀਂ ਤਾਂ ਤੁਰੇ ਫਿਰਦੇ ਦੋ ਚਾਰ ਪੱਤੇ ਜੇ ਤੁਸੀਂ ਐਵੇਂ ਵੀ ਚਬਾ ਲਓਗੇ ਤਾਂ ਵੀ ਇਹਦਾ ਕੋਈ ਨੁਕਸਾਨ ਨਹੀਂ। ਇਸ ਚੀਜ਼ ਦਾ ਚਾਹੇ ਤੁਸੀਂ ਦਿਨੇ ਖਾਓ, ਰਾਤ ਨੂੰ ਖਾਓ, ਇਸ ਚੀਜ਼ ਦਾ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਣ ਵਾਲਾ, ਫਾਇਦਾ ਹੀ ਫਾਇਦਾ ਮਿਲੂਗਾ। ਤੇ ਨੈਕਸਟ ਆਪਾਂ ਗੱਲ ਕਰ ਰਹੇ ਸੀ ਜੀ ਕੈਲੋਸਟ੍ਰੋਲ ਦੀ। ਤੇ ਕੈਲੋਸਟ੍ਰੋਲ ਦੇ ਵਿੱਚ ਜੀ ਆਪਣਾ ਜਿਹੜਾ ਖੂਨ ਆ ਉਹ ਬਹੁਤ ਜ਼ਿਆਦਾ ਗਾੜਾ ਹੋ ਜਾਂਦਾ, ਉਹੀ ਆਪਣੇ ਖਾਣ ਪੀਣ ਦੇ ਢੰਗ ਨਾਲ। ਜੇ ਆਪਣਾ ਖਾਣ ਪੀਣ ਦਾ ਢੰਗ ਸਹੀ ਹੋਊਗਾ ਤਾਂ ਆਪਣਾ ਖੂਨ ਵੀ ਗਾੜਾ ਕਿਉਂ ਹੋਊਗਾ। ਜੇ ਆਪਾਂ ਖਾਣ ਪੀਣ ਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੇ, ਸਲਾਦ, ਤਾਂ ਆਪਾਂ ਬਹੁਤ ਘਰ ਨੇ ਜਿਹੜੇ ਖਾਂਦੇ ਵੀ ਹੈ ਤੇ ਬਹੁਤ ਜ਼ਿਆਦਾ ਘਰ ਇਹ ਵੀ ਨੇ ਜਿਹੜੇ ਸਲਾਦ ਨੂੰ ਅਵੋਇਡ ਕਰਦੇ ਆ। ਜਿਵੇਂ ਅੱਜ ਕੱਲ੍ਹ ਦੇ ਬੱਚੇ ਨੇ ਉਹ ਸਲਾਦ ਨੂੰ ਅਵੋਇਡ ਕਰਦੇ ਨੇ, ਤੇ ਉਹ ਜੇ ਇਹ ਕੜੀ ਪੱਤਾ ਖਾਣ ਜਿਨ੍ਹਾਂ ਦੇ ਕੈਲੋਸਟ੍ਰੋਲ ਵੱਧਦੇ ਆ, ਤਾਂ ਕੈਲੋਸਟ੍ਰੋਲ ਉਹਨਾਂ ਦੇ ਘਟਣੇ ਸ਼ੁਰੂ ਹੋ ਜਾਣਗੇ। ਸਾਡੇ ਆਪ ਇੱਕ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਦੇ ਕੈਲੋਸਟ੍ਰੋਲ ਵੱਧਦੇ ਸੀ ਤੇ ਇਹ ਅਸੀਂ ਪ੍ਰੂਫ ਦੇ ਨਾਲ ਕਹਿ ਸਕਦੇ ਹਾਂ, ਉਹਨਾਂ ਨੇ ਇੱਕ ਮਹੀਨਾ ਇਹ ਕੜੀ ਪੱਤਾ ਰੈਗੂਲਰ ਖਾਧਾ ਸੀ ਤੇ ਉਹਨਾਂ ਦੇ ਕੈਲੋਸਟ੍ਰੋਲ ਜ਼ਰੂਰ ਘਟੇ ਹੈਗੇ। ਸਾਡੇ ਕੋਲ ਉਹਨਾਂ ਨੇ ਫੋਨ ਕਰਕੇ ਦੱਸਿਆ ਸੀ, ਤਾਂ ਹੀ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਕਿਉਂਕਿ ਸਾਨੂੰ ਇਹ ਪੱਕਾ ਪਤਾ ਗਾ ਵੀ ਇਹਦੇ ਨਾਲ ਕੈਲੋਸਟ੍ਰੋਲ ਜ਼ਰੂਰ ਘਟਦੇ। ਜੇ ਮੇਰੀ ਵੀਡੀਓ ਕੋਈ ਇਹ ਦੇਖ ਰਿਹਾ ਜਿਨ੍ਹਾਂ ਦੇ ਕੈਲੋਸਟ੍ਰੋਲ ਵੱਧਦੇ ਆ, ਤਾਂ ਉਹ ਕੜੀ ਪੱਤਾ ਜ਼ਰੂਰ ਖਾਣ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲੂਗਾ ਇਸ ਚੀਜ਼ ਨਾਲ। ਤੇ ਆਪਾਂ ਕਰਦੇ ਹਾਂ ਜੀ ਗੱਲ ਸ਼ੂਗਰ ਦੀ। ਸ਼ੂਗਰ ਸਿਰਫ ਮਠਿਆਈਆਂ ਨਾਲ ਹੀ ਨਹੀਂ ਵੱਧਦੀ, ਇਹ ਬਹੁਤ ਸਾਰੀਆਂ ਚੀਜ਼ਾਂ ਨਾਲ ਵੱਧਦੀ ਆ, ਜਿਵੇਂ ਕਿ ਦਵਾਈਆਂ ਵੀ ਹੋ ਗਈਆਂ। ਦਵਾਈਆਂ ਅੱਜ ਕੱਲ੍ਹ ਹਰ ਕੋਈ ਖਾਂਦਾ। ਕਣਕ ਹੋ ਗਈ, ਕਣਕ ਨਾਲ ਵੀ ਤੁਹਾਨੂੰ ਸੁਣਿਆ ਹੀ ਹੋਊਗਾ, ਤੁਹਾਨੂੰ ਪਤਾ ਹੋਊਗਾ, ਕਣਕ ਨਾਲ ਵੀ ਬਹੁਤ ਜ਼ਿਆਦਾ ਸ਼ੂਗਰ ਵੱਧਦੀ ਹੈਗੀ, ਦਵਾਈਆਂ ਨਾਲ ਵੀ ਵੱਧਦੀ ਆ। ਹਰ ਇੱਕ ਚੀਜ਼ ਦੇ ਵਿੱਚ ਚਾਹੇ ਘੱਟੋ ਘੱਟ ਸ਼ੂਗਰ ਲਾ ਲਓ, ਪਰ ਉਹਦੇ ਵਿੱਚ ਸ਼ੂਗਰ ਹੁੰਦੀ ਹੀ ਹੁੰਦੀ ਹੈ। ਜਿਹੜਾ ਇਹ ਕੜੀ ਪੱਤਾ ਗਾ, ਇਹ ਕੜੀ ਪੱਤਾ ਸ਼ੂਗਰ ਨੂੰ ਵੀ ਕੰਟਰੋਲ ਕਰਦਾ ਗਾ ਤੇ ਬਹੁਤ ਜ਼ਿਆਦਾ ਇਹ ਚਮਤਕਾਰੀ ਨੁਸਖਾ ਗਾ। ਹਰ ਇੱਕ ਘਰ ਦੇ ਵਿੱਚ ਜੇ ਕੜੀ ਪੱਤਾ ਮੈਂ ਕਹਿੰਦੀ ਹਾਂ ਹੋਵੇ ਤਾਂ ਬਹੁਤ ਵਧੀਆ, ਅੱਧ ਤੋਂ ਜ਼ਿਆਦਾ ਬਿਮਾਰੀਆਂ ਇਹਦੇ ਨਾਲ ਸੈੱਟ ਹੁੰਦੀਆਂ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਵਾਲਾਂ ਦੀ। ਹਰ ਕੋਈ ਇਨਸਾਨ ਚਾਹੁੰਦਾ ਗਾ ਵੀ ਉਹਨਾਂ ਦੇ ਵਾਲ ਲੰਬੇ ਹੋਣ, ਚਮਕੀਲੇ ਹੋਣ ਤੇ ਕਾਲੇ ਵੀ ਹੋਣ। ਇਹ ਵਾਲ ਇਹ ਵਾਲਾਂ ਦੀਆਂ ਜੜ੍ਹਾਂ ਨੂੰ ਵੀ ਮਜ਼ਬੂਤ ਬਣਾਉਂਦਾ ਗਾ। ਬਹੁਤ ਵਧੀਆ ਇਹ ਨੁਕਸ ਪੌਦਾ ਗਾ।
ਤੇ ਜਿਹੜੀਆਂ ਮੇਰੀਆਂ ਭੈਣਾਂ ਇਸ ਵੀਡੀਓ ਨੂੰ ਦੇਖ ਰਹੀਆਂ ਨੇ, ਜੇ ਉਹ ਚਾਹੁੰਦੀਆਂ ਨੇ ਸਾਡੇ ਵਾਲ ਕਾਲੇ ਤੇ ਲੰਬੇ ਹੋਣ, ਤਾਂ ਉਹ ਇੱਕ ਨੁਸਖਾ ਕਰ ਸਕਦੀਆਂ ਨੇ। ਉਹ ਕੜੀ ਪੱਤੇ ਦਸ ਬਾਰਾਂ ਪੱਤੇ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਣ। ਉਬਾਲਣ ਤੋਂ ਬਾਅਦ ਉਹਦਾ ਜਿਹੜਾ ਰਸ ਆ ਜੀ ਹਰੇ ਰੰਗ ਦਾ ਹੋ ਜਾਊਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਦੇ ਵਾਲਾਂ ਦੇ ਜੜ੍ਹਾਂ ਦੇ ਵਿੱਚ ਲਾਇਓ। ਇਹ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰ ਕਰ ਸਕਦੇ ਹੋ ਤੇ ਤੁਹਾਨੂੰ ਰਿਜ਼ਲਟ ਦੇਖਣ ਨੂੰ ਬਹੁਤ ਵਧੀਆ ਮਿਲੂਗਾ। ਤੇ ਜੀ ਤੁਹਾਡੇ ਵਾਲ ਇਹ ਲਾਉਣ ਤੋਂ ਬਾਅਦ ਜੜ੍ਹਾਂ ਤੋਂ ਮਜ਼ਬੂਤ ਤੇ ਚਮ ਚਮਕੀਲੇ ਬਣਨਗੇ। ਆਪਾਂ ਗੱਲ ਕਰਦੇ ਹਾਂ ਜੀ ਬੀਪੀ ਦੀ। ਅੱਜ ਕੱਲ੍ਹ ਬੀਪੀ ਵਧਣਾ ਸਾਰਿਆਂ ਦੀ ਇੱਕ ਨਾਰਮਲ ਜਿਹੀ ਗੱਲ ਆ, ਜਿਹਨੂੰ ਮਰਜ਼ੀ ਤੁਸੀਂ ਪੁੱਛ ਲਓ, ਹਰ ਇੱਕ ਦਾ ਬੀਪੀ ਵਧਿਆ ਹੀ ਰਹਿੰਦਾ ਗਾ। ਜੇ ਤੁਸੀਂ ਕੜੀ ਪੱਤੇ ਨੂੰ ਰੈਗੂਲਰ ਖਾਓਗੇ ਤਾਂ ਤੁਹਾਨੂੰ ਇਹ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲੂਗਾ। ਇਹ ਨਾਲ ਬੀਪੀ ਕੰਟਰੋਲ ਰਹਿੰਦਾ ਗਾ ਤੇ ਹੋਰ ਵੀ ਇਹ ਬਹੁਤ ਸਾਰੀਆਂ ਬਿਮਾਰੀਆਂ ਨੂੰ ਕੰਟਰੋਲ ਵਿੱਚ ਰੱਖਦਾ ਹੈਗਾ। ਜਿਹੜੀਆਂ ਇਸ ਚੀਜ਼ ਨੂੰ ਜਦੋਂ ਤੁਸੀਂ ਅਪਣਾਓਗੇ ਤਾਂ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ। ਬਿਮਾਰੀ ਦਾ ਇਹ ਰਾਮਬਾਣ ਇਲਾਜ ਹੈ। ਤੁਸੀਂ ਵੀ ਅਪਣਾਇਓ ਤੇ ਮੈਨੂੰ ਕਮੈਂਟਾਂ ਰਾਹੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਜਿਹੜੇ ਲੋਕਾਂ ਨੂੰ ਇਸ ਚੀਜ਼ ਦੀ ਵੱਧ ਤੋਂ ਵੱਧ ਲੋੜ ਹੋਵੇ, ਉਸ ਚੀਜ਼ ਦਾ ਇਹ ਵੱਧ ਤੋਂ ਵੱਧ ਫਾਇਦਾ ਉਠਾ ਸਕਣ। ਤੇ ਫਿਰ ਮਿਲਦੇ ਆਪਾਂ ਗਾਇਜ਼ ਅਗਲੇ ਵਲੌਗ ਦੇ ਵਿੱਚ। ਉਦੋਂ ਤੱਕ ਧੰਨਵਾਦ, ਰੱਬ ਰਾਖਾ। ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।